ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ ਅਠਾਰਾਂ ਸਤੰਬਰ ਨੂੰ ਭਾਈ ਅਮ੍ਰਿਤਪਾਲ ਸਿੰਘ ਤੇ ਸਾਥੀਆਂ ਦੀ ਜਿਹੜੀ ਹਾਈ ਕੋਰਟ ਦੇ ਵਿੱਚ ਪੇਸ਼ੀ ਸੀ, ਉਸ ਪੇਸ਼ੀ ਨੂੰ ਲੈ ਕੇ ਜਿਹੜਾ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਝਾੜ ਪਾ ਦਿੱਤੀ ਆ। ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਜਦੋਂ ਬੰਦਾ ਜੇਲ੍ਹ ਦੇ ਵਿੱਚ ਬੰਦ ਆ ਤੇ ਦੁਬਾਰੇ ਐਨ ਐਸ ਏ ਲਾਉਣੀ ਬਹੁਤ ਗਲਤ ਆ ਤੇ ਗੈਰ ਕਾਨੂੰਨੀ ਆ, ਇਹ ਐਨ ਐਸ ਏ ਕਿਉਂ ਲਗਾਈ ਗਈ? ਹਾਈ ਕੋਰਟ ਵੱਲੋਂ ਜਿਹੜਾ ਕਾਫੀ ਜਿਹੜੇ ਸਵਾਲ ਪੁੱਛੇ ਗਏ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਕਿ ਜਿਹੜੀ ਇਹ ਐਨ ਐਸ ਏ ਬਣਦੀ ਨਹੀਂ ਸੀ ਦੁਬਾਰੇ, ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਆ ਉਹ ਤੇ ਐਨ ਐਸ ਏ ਦੁਬਾਰੇ ਕਿਉਂ ਲਗਾਈ ਗਈ? ਇਸ ਨੂੰ ਲੈ ਕੇ ਹੋਰ ਵੀ ਵੱਡੇ ਸਵਾਲ ਜਿਹੜੇ ਨੇ ਹਾਈ ਕੋਰਟ ਵੱਲੋਂ ਚੁੱਕੇ ਗਏ ਨੇ। ਹਾਈ ਕੋਰਟ ਨੇ ਹੁਣ ਸਾਰਾ ਰਿਕਾਰਡ ਜਿਹੜਾ ਦੁਬਾਰੇ ਐਨ ਐਸ ਏ ਲਗਾਇਆ ਹੈਗਾ ਪੰਜਾਬ ਅਤੇ ਸੈਂਟਰ ਸਰਕਾਰ ਤੋਂ ਜਿਹੜਾ ਮੰਗਵਾ ਲਿਆ ਗਾ ਅਤੇ ਇਹ ਵੀ ਕਹਿ ਦਿੱਤਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦਾ ਜਿਹੜਾ ਚੁਣੌਤੀ ਦਿੱਤੀ ਸੀ ਐਨ ਐਸ ਏ ਨੂੰ ਲੈ ਕੇ, ਹਾਈ ਕੋਰਟ ਨੇ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਆਪਣੇ ਪਰਿਵਾਰ ਤੇ ਰਿਸ਼ਤੇਦਾਰੀਆਂ ਤੋਂ ਜਿਹੜੇ ਨੇ ਦੂਰ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਇਹਨਾਂ ਤੇ ਐਨ ਐਸ ਏ ਜਿਹੜੀ ਇੱਕ ਗੈਰ ਕਾਨੂੰਨੀ ਆ, ਇਹ ਜਿਹੜੀ ਐਨ ਐਸ ਏ ਬਣਦੀ ਨਹੀਂ ਸੀ, ਜਿਹੜੀ ਸਰਾਸਰ ਇੱਕ ਗਲਤ ਲਗਾਈ ਗਈ ਆ। ਇਸ ਨੂੰ ਲੈ ਕੇ ਜਿਹੜਾ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਕੇਂਦਰ ਤੇ ਪੰਜਾਬ ਸਰਕਾਰ ਤੋਂ ਜਿਹੜਾ ਸਾਰਾ ਰਿਕਾਰਡ ਮੰਗਵਾ ਲਿਆ। ਤੁਹਾਨੂੰ ਦੱਸ ਦਈਏ ਕਿ ਇਸ ਦੀ ਜਿਹੜੀ ਹੁਣ ਅਗਲੀ ਤਰੀਕ ਆ ਉਹ ਤਿੰਨ ਅਕਤੂਬਰ ਤੇ ਪਾ ਦਿੱਤੀ ਆ। ਭਾਈ ਅਮ੍ਰਿਤਪਾਲ ਸਿੰਘ ਨਾਲ ਇਸ ਸਮੇਂ ਸਭ ਤੋਂ ਵੱਡੀ ਖਬਰ ਜੁੜੀ ਆ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੀ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਜਿਹੜੀ ਝਾੜ ਪਾਈ ਆ। ਹਰਿਆਣਾ ਹਾਈ ਕੋਰਟ ਦਾ ਕਹਿਣਾ ਹੈਗਾ ਕਿ ਜਦੋਂ ਇੱਕ ਸਾਲ ਦੀ ਐਨ ਐਸ ਏ ਜਦੋਂ ਲੱਗ ਗਈ ਸੀ, ਜਿਹੜੇ ਬੰਦੇ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਤੇ ਦੁਬਾਰੇ ਐਨ ਐਸ ਏ ਲਾਉਣ ਦਾ ਮਤਲਬ ਹੀ ਨਹੀਂ ਬਣਦਾ। ਤੇ ਪੰਜਾਬ ਸਰਕਾਰ ਨੇ ਉਹ ਤੋਂ ਪਹਿਲਾਂ ਇੱਕ ਆਪਣਾ ਪੱਖ ਰੱਖਿਆ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਸੰਬੰਧ ਉਗਰਵਾਦੀਆਂ ਨਾਲ, ਫਲਾਨੇ ਨਾਲ, ਧਮਕੀਆਂ ਨਾਲ ਜਿਹੜਾ ਇੱਕ ਚਿੱਠਾ ਤਿਆਰ ਕੀਤਾ ਸੀ। ਉਸ ਤੋਂ ਪਹਿਲਾਂ ਜੇਲ੍ਹ ਦੇ ਸੁਪਰਡੈਂਟ ਵੱਲੋਂ ਸੁਪਰਡੈਂਟ ਨੂੰ ਵੀ ਜਿਹੜਾ ਨੋਟਿਸ ਕੱਢਿਆ ਸੀ ਹਾਈ ਕੋਰਟ ਵੱਲੋਂ, ਪਰ ਪੰਜਾਬ ਸਰਕਾਰ ਨੇ ਜਿਹੜਾ ਇੱਕ ਝੂਠਾ ਮੂਠਾ ਜਿਹੜਾ ਇੱਕ ਰਿਕਾਰਡ ਕਾਇਮ, ਜਿਹੜਾ ਆਪਾਂ ਕਹਿ ਦਈਏ ਕਿ ਜਿਹੜਾ ਲਿਫਾਫਾ ਕਹਿੰਦੇ ਸੀ ਬੰਦ ਲਿਫਾਫਾ ਗਾ, ਉਹਦੇ ਵਿੱਚ ਸਾਰਾ ਕੁਝ ਜਿਹੜਾ ਇੱਕ ਆਪ ਹੀ ਜਿਹੜਾ ਬਣਾਇਆ ਗਿਆ। ਪਰ ਹੁਣ ਜਿਹੜੇ ਹਾਈ ਕੋਰਟ ਆ, ਹਾਈ ਕੋਰਟ ਜਿਹੜੀ ਸਖਤ ਹੋਈ ਆ ਤੇ ਸਖਤ ਟਿੱਪਣੀਆਂ ਕੀਤੀਆਂ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਆ, ਜਦੋਂ ਇੱਕ ਸਾਲ ਦੀ ਐਨ ਐਸ ਏ ਬਣਦੀ ਆ ਤੇ ਤੁਸੀਂ ਉਹ ਜਿਹੜੀ ਐਨ ਐਸ ਏ ਦੁਬਾਰੇ ਲਗਾਈ ਆ ਉਹ ਕਿਸ ਬੇਸ ਤੇ ਲਵਾਈ ਆ, ਕਿਉਂ ਲੱਗੀ ਆ ਤੇ ਕਿਵੇਂ ਲੱਗੀ ਆ, ਇਹਦਾ ਸਾਨੂੰ ਸਾਰਾ ਜਿਹੜਾ ਰਿਕਾਰਡ ਦਿੱਤਾ ਜਾਵੇ। ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਵਾਸੀਆਂ ਨੇ ਚਾਰ ਲੱਖ ਵੋਟਾਂ ਦੇ ਨਾਲ ਐਮਪੀ ਬਣਾਇਆ ਗਾ। ਸਭ ਤੋਂ ਵੱਧ ਵੋਟਾਂ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਜਿੱਤਿਆ ਗਾ। ਜਿੱਤਣ ਤੋਂ ਬਾਅਦ ਪਹਿਲਾਂ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ। ਸਹੁੰ ਜਦੋਂ ਚੁੱਕੀ ਆ, ਕੋਈ ਫੋਟੋਗ੍ਰਾਫਰੀ ਨਹੀਂ ਕੀਤੀ ਗਈ, ਕੋਈ ਵੀਡੀਓ ਨਹੀਂ ਕੀਤੀ ਗਈ। ਉਸ ਤੋਂ ਬਾਅਦ ਲਗਾਤਾਰ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜੀ ਪਰੋਲ ਨਹੀਂ ਦਿੱਤੀ ਗਈ ਕਿ ਉਹ ਆਪਣੇ ਖਡੂਰ ਸਾਹਿਬ ਹਲਕੇ ਵਾਸੀਆਂ ਨਾਲ ਮਿਲ ਕੇ ਉਹਨਾਂ ਦੀਆਂ ਸਮੱਸਿਆ ਦਾ ਹੱਲ ਕਰ ਸਕੇ। ਨਾ ਹੀ ਇਹ ਅਮ੍ਰਿਤਪਾਲ ਨੂੰ ਜਿਹੜਾ ਇਹ ਖੁੱਲ੍ਹ ਦਿੱਤੀ ਆ, ਨਹੀਂ ਇਹ ਜ਼ਮਾਨਤ ਜਾਂ ਪਰੋਲ ਕਹਿ ਲਈਏ ਆਪਾਂ ਵੀ ਸੰਸਦ ਦੇ ਵਿੱਚ ਜਿਹੜਾ ਸਾਰਿਆਂ ਨੂੰ ਅਧਿਕਾਰ ਆ ਕਿ ਮੁੱਦੇ ਚੁੱਕਣ ਦਾ, ਲੋਕਤੰਤਰ ਦਾ ਕਹਿੰਦੇ ਆ, ਇੱਥੇ ਇੱਕ ਲੋਕਤੰਤਰ ਆ, ਡੈਮੋਕ੍ਰੇਸੀ ਆ, ਪਰ ਸਰਕਾਰਾਂ ਹੀ ਲੋਕਤੰਤਰ ਦਾ ਘਾਣ ਕਰ ਰਹੀਆਂ ਨੇ। ਸਰਕਾਰਾਂ ਹੀ ਡੈਮੋਕ੍ਰੇਸੀ ਨੂੰ ਜਿਹੜਾ ਸਿੱਕੇ ਟੰਗ ਰਹੀਆਂ ਨੇ। ਇੱਕ ਪਾਸੇ ਕਹਿੰਦੇ ਸਾਡੇ ਲਈ ਸੰਵਿਧਾਨ ਇਹ ਆ, ਪਰ ਸਿੱਖਾਂ ਲਈ ਸੰਵਿਧਾਨ ਕੁਝ ਹੋਰ ਆ ਤੇ ਦੂਜੀਆਂ ਜਿਹੜੀਆਂ ਵੱਧ ਗਿਣਤੀ ਆ ਉਹਨਾਂ ਲਈ ਹੋਰ ਆ। ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਇੱਕ ਬੰਦੀ ਬਣਾ ਕੇ ਰੱਖਿਆ ਹੋਇਆ ਗਾ, ਆਪਾਂ ਇਹ ਕਹਿ ਸਕਦੇ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਾ, ਸਰਕਾਰ ਨੂੰ ਵੀ ਖੁਦ ਨੂੰ ਪਤਾ ਗਾ ਕਿ ਇਹਨਾਂ ਸਾਰਿਆਂ ਕੋਲੋਂ ਪ੍ਰਧਾਨ ਮੰਤਰੀ ਬਾਜੇਕੇ ਹੋ ਗਿਆ, ਕੁਲਵੰਤ ਸਿੰਘ ਰਾਓਕੇ ਹੋ ਗਿਆ, ਬਸੰਤ ਸਿੰਘ ਹੋ ਗਿਆ, ਦਲਜੀਤ ਸਿੰਘ ਕਲਸੀ ਹੋ ਗਿਆ ਤੇ ਹੋਰ ਜਿੰਨੇ ਵੀ ਸਿੰਘ ਨੇ ਅਮ੍ਰਿਤਪਾਲ ਦੇ ਨਾਲ ਲੱਗਦੇ, ਜਿੰਨੇ ਵੀ ਸਿੰਘ ਨੇ ਜਾਂ ਤੀਹ ਚਾਲੀ ਸਿੰਘ ਨੇ ਜਿਹੜੇ ਪੰਜਾਬ ਦੀਆਂ ਜੇਲ੍ਹਾਂ ਵਿੱਚ ਡੱਕੇ ਨੇ, ਦੱਸੋ ਕਿਸੇ ਤੋਂ ਇੱਕ ਵੀ ਹਥਿਆਰ ਫੜਿਆ ਹੋਵੇ, ਨਜਾਇਜ਼ ਕੋਈ ਅਸਲਾ ਫੜਿਆ ਹੋਵੇ, ਕੋਈ ਹੋਰ ਸਮੱਗਰੀ ਫੜੀ ਹੋਵੇ? ਪਰ ਜਿਹੜੀ ਇਹ ਐਨ ਐਸ ਏ ਲਗਾ ਦੇਣੀ ਤੇ ਦੂਜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦੇਣਾ, ਹਜ਼ਾਰਾਂ ਕਿਲੋਮੀਟਰ ਦੂਰ ਆ, ਇਹ ਸਰਾਸਰ ਇੱਕ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਧੱਕਾ ਸੀ। ਪਰ ਹਾਈ ਕੋਰਟ ਵੱਲੋਂ ਜਿਹੜਾ ਹੁਣ ਕਿਹਾ ਗਿਆ ਕਿ ਜਿਹੜਾ ਜਿੰਨਾ ਵੀ ਰਿਕਾਰਡ ਹੈਗਾ ਗਾ, ਤੁਸੀਂ ਸਾਰਾ ਜਿਹੜਾ ਤਿੰਨ ਅਕਤੂਬਰ ਨੂੰ ਜਿਹੜਾ ਇਹ ਅਦਾਲਤ ਦੇ ਵਿੱਚ ਪੇਸ਼ ਕਰਨਾ, ਉਹਦੇ ਵਿੱਚ ਦੇਖਾਂਗੇ ਤੁਸੀਂ ਕਿਸ ਆਧਾਰ ਤੇ ਕਿਵੇਂ ਕਿਉਂ ਐਨ ਐਸ ਏ ਲਗਾਈ ਆ, ਉਹਦਾ ਜਿਹੜੇ ਪੂਰਾ ਘੋਖ ਪੜਤਾਲ ਕੀਤੀ ਜਾਊਗੀ। ਤੇ ਜਿਹੜੀ ਆਪਾਂ ਕਹਿ ਦਈਏ ਕਿ ਅਗਲੀ ਪੇਸ਼ੀ ਆ ਤੇ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਉਹ ਤਿੰਨ ਅਕਤੂਬਰ ਦੀ ਪੈ ਗਈ ਆ, ਤੇ ਆਪਾਂ ਇਹ ਕਹਿ ਦਈਏ ਕਿ ਸਰਕਾਰ ਤੇ ਵੱਡੇ ਸਵਾਲ ਖੜੇ ਹੋ ਚੁੱਕੇ ਨੇ। ਸਰਕਾਰ ਨੂੰ ਜਿਹੜੀ ਇੱਕ ਇਹ ਕਹਿ ਦਈਏ ਕਿ ਝਾੜ ਪਈ ਆ ਕਿ ਜਦੋਂ ਐਨ ਐਸ ਏ ਦਾ ਮਤਲਬ ਹੀ ਨਹੀਂ ਬਣਦਾ ਦੁਬਾਰੇ, ਤੇ ਜਿਹੜੀ ਇਹ ਹਾਈ ਕੋਰਟ ਵੱਲੋਂ ਕਹਿਣਾ ਗਾ ਕਿ ਐਨ ਐਸ ਏ ਗਲਤ ਆ ਤੇ ਗੈਰ ਕਾਨੂੰਨੀ ਆ, ਜਦੋਂ ਇਹ ਗੱਲ ਹਾਈ ਕੋਰਟ ਕਹਿ ਸਕਦੀ ਆ ਤੇ ਫਿਰ ਆਮ ਬੰਦਾ ਤੇ ਆਮ ਪਬਲਿਕ ਕਿਉਂ ਨਹੀਂ ਕਹਿ ਸਕਦਾ? ਤੇ ਫਿਰ ਸਰਕਾਰ ਇਸ ਨੂੰ ਸਵੀਕਾਰ ਕਿਉਂ ਨਹੀਂ ਕਰਦੀ? ਜਾਂ ਤਾਂ ਫਿਰ ਹਾਈ ਕੋਰਟ ਤੋਂ ਸਰਕਾਰਾਂ ਵੱਡੀਆਂ ਨੇ, ਜਦ ਇਹ ਸਮਝ ਲਈਏ, ਫਿਰ ਜੇ ਹਾਈ ਕੋਰਟ ਵੱਲੋਂ ਜਿਹੜੇ ਇਹ ਝਾੜ ਪਾਈ ਗਈ ਆ ਕਿ ਜਿਹੜੀ ਗੈਰ ਕਾਨੂੰਨੀ ਚੀਜ਼ ਆ ਤੁਸੀਂ ਉਸ ਨੂੰ ਕਿਉਂ ਵਰਤਿਆ ਜਾ ਰਿਹਾ, ਤੁਸੀਂ ਉਸ ਨੂੰ ਕਿਉਂ ਮੋਹਰਾ ਬਣਾਇਆ ਜਾ ਰਿਹਾ?
ਇਹ ਗੱਲ ਆਪਣੇ ਸਿੱਖ ਕੌਮ ਲਈ ਜਿਹੜਾ ਜ਼ਰੂਰੀ ਆ, ਜਿਹੜੀ ਹਾਈ ਕੋਰਟ ਵੱਲੋਂ ਜਿਹੜਾ ਅੱਜ ਫੈਸਲਾ ਗਾ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਵਾਰੀ ਤਾਂ ਸੁਣਾ ਦਿੱਤਾ ਗਾ, ਪਰ ਅਗਲੀ ਤਰੀਕ ਆ ਜਿਹੜੀ ਤਿੰਨ ਅਕਤੂਬਰ ਨੂੰ, ਉਦੋਂ ਪਤਾ ਲੱਗੂਗਾ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਕੀ ਉੱਥੇ ਪੇਸ਼ ਕਰਦੀ ਆ, ਕੀ ਆਪਣਾ ਰੁੱਖ ਅਪਣਾਉਂਦੀ ਆ, ਜਾਂ ਫਿਰ ਇਸ ਨੂੰ ਜਿਹੜਾ ਆਪਾਂ ਇਹ ਕਹਿ ਲਈਏ ਕਿ ਪਿੱਛੇ ਹਟਦੀ ਆ ਸਰਕਾਰ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਮਿਲਦੀ ਆ ਤੇ ਉਹਨਾਂ ਦੇ ਨਾਲ ਛੇ ਸਾਥੀਆਂ ਨੂੰ ਵੀ ਜ਼ਮਾਨਤ ਮਿਲੂਗੀ। ਇਹ ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣੇ ਆ ਤੇ ਇਸ ਕਰਕੇ ਖਬਰ ਇਸ ਕਰਕੇ ਆ, ਨਾ ਕਿ ਇਕੱਲੀ ਇਹ ਚੀਜ਼ ਆ ਕਿ ਐਨ ਐਸ ਏ ਆ, ਐਨ ਐਸ ਏ ਤਾਂ ਹੈਗੀ ਹੈਗੀ ਆ, ਨਾਲ ਦੇ ਸਿੰਘਾਂ ਤੇ ਵੀ ਹੈਗੀ ਆ, ਪਰ ਇਹ ਦੇਖੋ ਜਦੋਂ ਲੋਕਤੰਤਰ ਦੇ ਵਿੱਚ ਕਹਿੰਦੇ ਲੋਕ ਵੱਡੇ ਹੁੰਦੇ ਨੇ, ਜਦੋਂ ਲੋਕਾਂ ਵੱਲੋਂ ਇਹ ਫਤਵਾ ਦੇ ਦਿੱਤਾ ਕਿ ਭਾਈ ਇਹ ਕੋਈ ਅੱਤਵਾਦੀ ਨਹੀਂ, ਇਹ ਕੋਈ ਉਗਰਵਾਦੀ ਨਹੀਂ, ਜਦੋਂ ਖਡੂਰ ਸਾਹਿਬ ਵਾਸੀਆਂ ਨੇ ਇਹ ਸਰਟੀਫਿਕੇਟ ਦੇ ਦਿੱਤਾ, ਜਿਵੇਂ ਅੱਜ ਸਰਟੀਫਿਕੇਟ ਲਾਲਾ ਮੰਗਦਾ ਫਿਰਦਾ ਦਿੱਲੀ ਦਾ ਕਿ ਇਮਾਨਦਾਰੀ ਦਾ, ਕਹਿੰਦਾ ਮੈਨੂੰ ਸਰਟੀਫਿਕੇਟ ਦਿੱਤਾ ਜਾਵੇ ਤਾਂ ਮੈਂ ਮੁੱਖ ਮੰਤਰੀ ਤੇ ਰਹੂੰਗਾ, ਫਿਰ ਮੈਂ ਅਸਤੀਫਾ ਦੇਊਂਗਾ। ਉਹਨੂੰ ਕਿਸੇ ਨੇ ਕੁਝ ਨਹੀਂ ਦਿੱਤਾ ਤੇ ਆਪਣੇ ਆਪ ਉਹਨੇ ਅਸਤੀਫਾ ਦੇ ਦਿੱਤਾ। ਪਰ ਅਮ੍ਰਿਤਪਾਲ ਨੂੰ ਲੋਕਾਂ ਨੇ ਸਰਟੀਫਿਕੇਟ ਇਹ ਦੇ ਦਿੱਤਾ ਇਹ ਕਿ ਇਹ ਸਾਡਾ ਭਾਈ ਆ, ਇਹ ਸਾਡਾ ਨੁਮਾਇੰਦਾ ਗਾ, ਇਹ ਸਾਡਾ ਆਗੂ ਆ, ਇਹ ਕੋਈ ਖਾੜਕੂ ਨਹੀਂ, ਇਹ ਕੋਈ ਵੱਖਵਾਦੀ ਨਹੀਂ, ਇਹ ਕੋਈ ਉਗਰਵਾਦੀ ਨਹੀਂ। ਤੇ ਪਰ ਉਸ ਤੋਂ ਬਾਅਦ ਵੀ ਜਿਹੜਾ ਨਾ ਛੱਡਿਆ ਜਾਣਾ ਪੰਜਾਬ ਸਰਕਾਰ ਦੀ ਵੱਡੀ ਨਲਾਇਕੀ ਸਿੱਧ ਹੋਈ ਹੈ ਇਹਦੇ ਵਿੱਚ। ਇਸ ਕਰਕੇ ਜਿਹੜੀਆਂ ਲੋਕ ਨੇ, ਇਸ ਕਰਕੇ ਜਿਹੜੀਆਂ ਤਿੰਨ ਸੀਟਾਂ ਆਈਆਂ ਨੇ ਪੰਜਾਬ ਸਰਕਾਰ ਨੂੰ, ਸਾਰਾ ਰੀਜਨ ਜਿਹੜਾ ਹੈਗਾ ਗਾ ਭਾਈ ਅਮ੍ਰਿਤਪਾਲ ਸਿੰਘ ਵਾਲਾ ਲੈ ਕੇ ਜਿਹੜਾ ਪੰਜਾਬ ਸਰਕਾਰ ਨੂੰ ਬੈਠ ਗਿਆ, ਮੰਨੇ ਚਾਹੇ ਨਾ ਮੰਨੇ ਕੋਈ, ਜਿਹੜਾ ਇਹ ਰੀਜਨ ਆ ਇਹਨਾਂ ਦੀ ਇੰਟੈਲੀਜੈਂਸੀਆਂ ਨੇ ਵੀ ਦੱਸਿਆ ਹੋਣਾ ਸਾਰਾ ਕੁਝ, ਜਿਹੜਾ ਇਹਨਾਂ ਕੋਲੇ ਪਲ ਪਲ ਦੀ ਚੀਜ਼ ਜਿਹੜੀ ਆ ਜਾਂਦੀ ਆ। ਪਰ ਤੁਹਾਨੂੰ ਆਪਾਂ ਇੱਥੇ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੀ ਜਿਹੜੀ ਅਗਲੀ ਤਰੀਕ ਆ ਉਹ ਤਿੰਨ ਅਕਤੂਬਰ ਪੈ ਗਈ ਹੈ। ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ ਕਿ ਪੰਜਾਬ ਅਤੇ ਕੇਂਦਰ ਸਰਕਾਰ ਸਿੱਖਾਂ ਦੇ ਨਾਲ ਇਹ ਵਿਹਾਰ ਕਿਉਂ ਕਰ ਰਹੀ ਆ। ਜਦੋਂ ਇੱਕ ਪਾਸੇ ਐਨ ਐਸ ਏ ਖਤਮ ਹੋ ਜਾਂਦੀ ਸੀ ਤੇ ਉਹ ਆਪਣੇ ਜਿਹੜੇ ਜਿੱਤਿਆ ਸੀ ਜਿਹੜਾ ਲੋਕ ਸਭਾ ਸੀਟ ਤੇ ਉਹ ਲੋਕਾਂ ਦਾ ਦੁੱਖ ਦਰਦ ਸੁਣਦਾ, ਜੇ ਕੋਈ ਤੁਹਾਨੂੰ ਦੁਬਾਰੇ ਲੱਗਦਾ ਤੇ ਦੁਬਾਰੇ ਵੀ ਐਨ ਐਸ ਏ ਲੱਗ ਸਕਦੀ ਸੀ, ਦੁਬਾਰੇ ਵੀ ਪਰਚੇ ਹੋ ਸਕਦੇ ਸੀ, ਸਭ ਕੁਝ ਹੋ ਸਕਦਾ ਸੀ। ਪਰ ਇੱਕ ਸਰਕਾਰ ਜਿਹੜੀ ਨਿਹੱਥੇ ਸਿੱਖਾਂ ਨੂੰ ਜਿਹੜਾ ਇੱਕ ਜਿਹੜਾ ਅੰਦਰ ਡੱਕਣਾ ਚਾਹੁੰਦੀ ਆ ਤੇ ਜਾਂ ਆਪਣਾ ਦਬਦਬਾ ਬਣਾਉਣਾ ਚਾਹੁੰਦੀ ਆ ਜਾਂ ਬਹੁ ਗਿਣਤੀਆਂ ਨੂੰ ਖੁਸ਼ ਕਰਨਾ ਚਾਹੁੰਦੀ ਆ, ਆਪਾਂ ਤਾਂ ਫਿਲਹਾਲ ਇਹੀ ਕਹਾਂਗੇ।
ਤੁਸੀਂ ਆਪਣੇ ਕਮੈਂਟ ਵੱਧ ਤੋਂ ਵੱਧ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਜਿਹੜੀ ਇਹ ਵੀਡੀਓ ਹਰ ਇੱਕ ਦੇ ਘਰ ਤੱਕ, ਹਰ ਇੱਕ ਨੌਜਵਾਨ ਤੱਕ ਪਹੁੰਚ ਸਕੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਸਰਕਾਰ ਕਿਵੇਂ ਧੱਕਾ ਕਰ ਰਹੀ ਹੈ ਲੋਕਾਂ ਦੇ ਨਾਲ। ਜੇਕਰ ਕੋਈ ਮਾੜੀ ਮੋਟੀ ਆਵਾਜ਼ ਬੁਲੰਦ ਕਰਦਾ ਗਾ, ਜੇਕਰ ਇਹਨਾਂ ਦੇ ਖਿਲਾਫ ਬੋਲਦਾ ਗਾ, ਇਹਨਾਂ ਦੀ ਗਲਤੀ ਕੱਢਦਾ ਕਿ ਤੁਹਾਡੇ ਵਿੱਚ ਇਹ ਗਲਤੀ ਆ, ਪਰ ਉਹਨਾਂ ਨੂੰ ਚੱਕ ਕੇ ਥਾਣੇ ਸਿੱਟ ਦਿੰਦੀ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੰਦੀ ਆ। ਇਹ ਕਿੱਥੋਂ ਦਾ ਕਾਨੂੰਨ ਹੈ? ਕਿਹੜੇ ਦਰਜੇ ਵਿੱਚ ਲਿਖਿਆ ਹੋਇਆ, ਕਿਹੜੇ ਦਾਇਰੇ ਵਿੱਚ ਲਿਖਿਆ ਹੋਇਆ, ਕਿਹੜਾ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਸਾਨੂੰ ਦੱਸਿਆ ਜਾਵੇ। ਪਰ ਇਹ ਥੋੜ੍ਹੀ ਆ ਕਿ ਜੇਕਰ ਤੁਸੀਂ ਮੁੱਖ ਮੰਤਰੀ ਬਣ ਗਏ ਤੇ ਤੁਸੀਂ ਇਹ ਜਿਹੜਾ ਸਾਰਾ ਤੁਸੀਂ ਠੇਕਾ ਲੈ ਲਿਆ ਕਿ ਸਾਰੇ ਸਿੱਖਾਂ ਨੂੰ ਤੁਸੀਂ ਜਿਹੜਾ ਜੇਲ੍ਹਾਂ ਦੇ ਵਿੱਚ ਹੀ ਬੰਦ ਕਰ ਦੇਣਾਗਾ। ਤੇ ਤੁਸੀਂ ਆਪਣੇ ਇਹ ਸੁਝਾਅ ਵੀ ਜ਼ਰੂਰ ਦੇਣੇ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਤੁਸੀਂ ਵੇਖਦੇ ਰਹੋ Punjabi Virsa T V, ਮੈਂ ਹਾਂ ਮੱਖਣ ਸਿੰਘ ਉੱਭਾ।